ਤੇ ਗਾਇਸ, ਸ਼ੁਰੂ ਹੋਣਾ ਹੀ ਵੇਖਣ ਲੱਗੇ ਮਸ਼ੀਨ ਅਸ ਆਟਾ ਪੀਸਣ ਵਾਲੀ ਕਿੱਦਾਂ ਵਰਕ, ਮਨ ਕੀ ਦਾਣੇ ਪਾ ਕੇ ਦੇਖਣ ਲੱਗੇ ਆ।
ਹਾਂ, ਦੇਖੀ।
ਹੂੰ, ਪੱਤੀ ਆਹੀ ਪੈਣ ਲੱਗੀ ਸੀ, ਇੱਕ ਆਹ ਏ, ਹੋਰ ਤਾਂ ਬਾਕੀ ਤਾਂ ਮੋਟੀਆਂ ਹੀ ਨੇ, ਆਹ ਇੱਕ।
ਆ ਢਾਈ ਨੰਬਰ ਹੈ ਨਾ?
ਹੂੰ, ਦੱਸਿਆ ਨਾ ਉਹਨੇ ਕੇਸ ਹਿਸਾਬ ਨਾਲ ਕਿਹੜੀ ਆਹ ਆਹ ਦੋ ਨੰਬਰ।
ਆ ਕਿਹੜੀ? ਹੂੰ, ਆਟੇ ਨੂੰ ਕਿਹੜੀ ਰੱਖੀ? ਬਰੀਕ ਕਿਹੜੀ ਜ਼ਿਆਦੀ ਵੇਖ।
ਪਤਾ ਨੀ। ਬਰੀਕ ਹਮ, ਆ ਪਰਲੀ।
ਕਿਹੜੀ?
ਸਭ ਤੋਂ ਪਰਲੀ।
ਆ?
ਹਾਂ।
ਇਹ ਜ਼ਿਆਦੀ ਬਰੀਕ ਆ?
ਹੂੰ।
ਹੂੰ ਹੂੰ।
ਕੈਮਰੇ 'ਚ ਵਿਖਣ ਦੀ ਸਭ ਤੋਂ ਬਰੀਕ।
ਹੈਨਾ?
ਹੂੰ।
ਆ ਆ ਮੋਟੇ ਆ, ਆਹ ਕਾ ਲਾਉਣੇ ਆ। ਢਾਈ ਨੰਬਰ ਆ ਤਾਂ ਹਲਦੀ ਹੁਲਦੀ ਵਾਲੇ।
ਹੂੰ।
ਆ ਲਾ ਕੇ ਬਣੇ ਆ।
ਵੇਖ ਲਾ। ਅੱਗੇ ਜੇ ਜੋ ਸਾਰੀ ਮਿਹਨਤ ਕਰ ਲਈ ਆ।
ਕੀ ਮਿਹਨਤ ਕਰ ਲਈ ਤੂੰ?
ਤੇ ਹੋਰ ਅਸੀਂ ਤਾਂ ਇੰਨੀ ਮਿਹਨਤ ਕੀਤੀ।
ਮਿਹਨਤ ਮਿਹਨਤ ਕੀ ਹੁੰਦੀ ਹੈ? ਆਹ ਤਾਂ ਕੱਢ ਲਓ।
ਹੁਣ ਇਹ ਪਾ- ਕਿੰਨਾ ਟਾਈਮ ਲੱਗਦਾ ਇਹਨੂੰ ਕਰਨ ਤੇ ਟੋਟਲ?
ਇੱਕ ਘੰਟੇ ਵਿੱਚ
ਅਠਾਰਾਂ ਕਿਲੋ।
ਅਠਾਰਾਂ ਕਿਲੋ
ਤੇ ਆ ਪੰਜ ਕਿਲੋ ਮਨ ਕਿ ਅੱਧੇ ਘੰਟੇ ਚ ਹੋ ਜਾਊਗਾ।
ਫੜੀ।
ਪਹਿਲਾਂ ਹੀ।
ਚਕੋ ਪਾਓ ਵਿੱਚ।
ਇਹ ਪੰਦਰਾਂ ਮਿੰਟਾਂ 'ਚ ਹੋ ਜਾਊਗਾ।
ਹੂੰ, ਮੈਂ ਤਾਂ ਇੱਥੇ ਹੀ ਬੈਠਾ ਰਹਿਣਾ ਇੰਨਾ ਚਿਰ।
ਚਲੋ ਚੈੱਕ ਹੀ ਕਰਨਾ ਆਪਾਂ ਨੂੰ।
ਇਹਨੇ ਆਟੋਮੈਟਿਕ ਹੀ ਆ, ਆਪੇ ਲਈ ਜਾਣੇ ਦਾਣੇ। ਭਰ ਦੋ, ਇਹਨੇ ਆਪੇ ਲਈ ਜਾਣੇ।
ਉਹ ਮੱਖੀ ਕੱਢੀ ਵਿੱਚ।
ਹੂੰ।
ਹਾਂ।
ਇੱਕ ਇੱਧਰ ਹੀ ਮੱਖੀ।
ਉੱਪਰ ਫੁੱਲ ਕਰਤਾ ਹੈ, ਭਰਤਾ ਹੈ, ਫੁੱਲ ਕਰ ਦੇਣਾ ਇਹਨੂੰ।
ਤੇ ਹੋਰ ਹੋ ਜਾ ਮੱਖੀ ਜੀ।
ਮੱਖੀ ਜੀ ਕੱਢ ਦੇ
ਹੂੰ। ਕਿਹੜਾ ਕਿਹੜਾ ਨੰਬਰ ਪਲੇਟ ਲਾਇਆ ਜੀ?
ਕਰੋ ਸਟਾਰਟ।
ਉਹ ਠੀਕ ਜੇ ਲਾਇਆ, ਮੀਡੀਅਮ ਜੇ।
ਮਤਲਬ ਨੰਬਰ ਵੇਖੋ ਨਾ।
ਢਾਈ ਮੈਨੂੰ ਲੱਗਦਾ।
ਆਵੇ ਨਾ, ਇੱਕ ਤਾਂ ਆ ਹੋ ਗਿਆ।
ਇੱਕ ਇਹ ਹੋ ਗਿਆ, ਕਿੰਨਾ? ਦੋ ਦੋ ਨੰਬਰ।
ਇਹ ਦੋ ਨੰਬਰ ਆ।
ਲਾਇਆ ਕਿੰਨਾ ਨੰਬਰ ਆ?
ਕਿੰਨਾ ਸੀ ਉਹ?
ਢਾਈ ਮੇ ਵੀ।
ਨਹੀਂ, ਢਾਈ ਇੱਕ ਹੋਰ ਆ। ਢਾਈ ਵਾਲਾ ਆ ਬਣਾ ਹੋਇਆ ਆ ਯਾਰ, ਆ ਹਲਦੀ ਵਾਲਾ ਨਹੀਂਗਾ, ਢਾਈ ਵਾਲਾ ਹਲਦੀ ਵਾਲਾ ਨਾ ਇਹ।
ਢਾਈ ਆ।
ਦੋ ਢਾਈ ਤੇ ਹੋਰ ਕਿਹੜਾ ਤਿੰਨ ਨੰਬਰ ਉਹਨੇ ਕਿਹਾ ਸੀ ਜਿਹੜਾ, ਦੋ ਢਾਈ ਹਲਦੀ ਵਾਸਤੇ ਤੇ ਦੂਜਾ ਤਿੰਨ ਨੰਬਰ ਖਰੇ ਕਣਕ ਵਾਸਤੇ ਕਿਹਾ ਸੀ ਉਹਨੇ।
ਆ ਵੇਖ ਹੀ ਨਹੀਂ ਆਪਾਂ।
ਇਹੋ ਹੀ ਕਿਹਾ ਇਹਨੇ ਕਣਕ ਲਈ ਆੜ ਆਵੇ।
ਇੱਕ ਤਿੰਨ ਨੰਬਰ।
ਤਿੰਨ ਨੰਬਰ ਹੈ, ਹਾਂ ਸਹੀ ਹੈ।
ਹਾਂ, ਬਸ ਤਿੰਨ ਨੰਬਰ।
एक कंफ्यूजन हो जाता है।
ਹਲਦੀ ਉਹਨੇ ਕਿਹਾ ਸੀ ਜੇ ਤਾਂ ਮੋਟੀ ਪੀਸਣੀ ਢਾਈ ਨੰਬਰ ਤੇ, ਜੇ ਬਰੀਕ ਖਰੇ ਦੋ ਤੇ।
ਉਹ ਵੇਖ ਲਾਂਗੇ ਆਪਾਂ ਆਪਦਾ ਹਿਸਾਬ ਰੱਖਾਂਗੇ।
मक्की जो गोली मारो ठुशुम ठुशुम ठुशुम। एक ये देखो, ये आवाज करूगी।
ਚੱਲ ਹੁਣ ਇਹਨੇ ਵੇਖੀ। ਚਲੋ ਜੀ, ਹਾਂ,
ਉਹ ਬਟਨ ਤਾਂ ਔਨ ਕਰੋ।
ਇੱਕ ਦੋ ਤਿੰਨ।
ਹੋ
ਚੱਲ ਵੀ।
ਉਹ ਪਿੱਛੋਂ ਬੰਦ ਨਹੀਂ ਕਰੋ।
ਪੂਰੀ ਆਵਾਜ਼ ਆ ਨਾ।
ਪੂਰਾ ਆਵਾਜ਼ ਕਣਕ ਆ ਨਾ ਫਿਰ ਵਿੱਚ ਪੀਸ ਦੀ।
ਹਾਂ।
ਹੁਣ ਪੰਦਰਾਂ ਮਿੰਟ ਬਾਅਦ ਦੇਖਾਂਗੇ।
ਓਕੇ। ਹੂੰ, ਪੂਰਾ।
ਹੂੰ, ਬਣ ਗਿਆ,
ਹਾਂ ਨਹੀਂ।
ਹੋਰ
ਹੋ ਗਿਆ ਫੁੱਲ।
ਡਾਈਪਰ ਲਾ ਦੋ ਕਾਕੇ ਦਾ।
ਆਹੋ, ਜਿਵੇਂ ਉਹ ਡਾਈਪਰ ਵਾਲਾ ਹਿਸਾਬ ਹੀ।
ਈ ਓਵਰਫਲੋ ਹੋ ਗਿਆ ਕੰਮ।
ਚੱਕ ਵੀ। ਐਂ ਕਰਕੇ ਨਾ।
ਉਹ ਤੂੰ ਗਰਮ ਕਿੰਨਾ ਵੇ,
ਇਹ ਗਰਮ ਹੋ ਜਾਂਦਾ ਜੀ ਆਟਾ।
ਵਧੀਆ ਹੈ। ਉਹ ਤੇਰੀ ਕਿੰਨਾ ਗਰਮ ਆ।
ਆ ਪੁੱਠਾ ਕਰ।
YouTube family, ਅੱਜ ਅਸੀਂ ਇਸ ਮਿੰਨੀ ਚੱਕੀ ਤੇ ਪੀਸਿਆ ਆਟਾ ਤੇ ਥੋੜਾ ਬਹੁਤਾ ਡੁੱਲ ਵੀ ਜਾਂਦਾ ਹੈ, ਇਗਨੋਰ ਕਰਿਓ ਇਸ ਚੀਜ਼ ਨੂੰ। ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੀ ਡਿਟੇਲ ਦੱਸਦੀ ਹਾਂ। ਪਹਿਲਾਂ ਤਾਂ ਦੇਖ ਲਓ ਇਹਦੀ ਲੁੱਕ, ਚਾਰ ਚੁਫੇਰੇ ਤੋਂ ਇਸ ਤਰ੍ਹਾਂ ਬਣੀ ਹੁੰਦੀ ਆ। ਜਿਵੇਂ ਆ ਇਹਦਾ ਕਾਪਬੋਰਡ ਬਣਿਆ ਹੋਇਆ, ਬਾਹਰ ਬਣਿਆ ਬੱਤਰਾ ਮਿਲਿਆ, ਤੁਸੀਂ ਬਿਨਾਂ ਕਾਪਬੋਰਡ ਦੇ ਵੀ ਲੈ ਸਕਦੇ ਆ। ਉਹਦਾ ਹਜ਼ਾਰ ਰੁਪਇਆ ਲੈਸ ਹੋ ਜਾਊਗਾ ਤੁਹਾਡਾ। ਫਿਰ ਸਿੱਧੀ ਆ ਸਟੀਲ, ਜਿਵੇਂ ਆ ਸਮ ਬਾਹਰ ਸਟੀਲ ਹੀ ਆ ਬਣੀ ਹੋਈ ਨਾ, ਆ ਚੀਜ਼ ਇਹੀ ਮਿਲੂਗੀ ਤੇ ਆ ਨਹੀਂ ਮਿਲੂਗਾ, ਠੀਕ ਆ। ਤੇ ਹੁਣ ਆਪਾਂ ਗੱਲ ਕਰਦੇ ਆ ਇਹਦੀ ਡਿਟੇਲ ਦੀ, ਇਹਦੇ ਕੀ ਕੀ ਫੀਚਰ ਨੇ ਤੇ ਕਿਹੜੇ ਕੰਮ ਵਾਸਤੇ ਆਉਂਦੀ ਆ। ਸਭ ਤੋਂ ਪਹਿਲਾਂ ਇਹਨੂੰ ਉੱਪਰ ਚੁੱਕ ਕੇ ਤੁਹਾਨੂੰ ਮੈਂ ਦਿਖਾਉਂਦੀ ਆ ਇਹਦੇ ਬਲੇਡ ਆਹ ਲੱਗੇ ਹੁੰਦੇ ਬਲੇਡ, ਬਲੇਟਾਂ ਨਾਲ ਇੱਥੇ ਘੁੰਮਦੇ ਆ। ਇੱਥੇ ਲੱਗਦੀ ਆ ਜਾਲੀ, ਜਿਹੜੀ ਆ ਜਾਲੀ ਹੁੰਦੀ ਆ ਇਹਦੇ ਨੰਬਰ ਹੁੰਦੇ ਆ, ਕੋਈ ਦੋ ਦੀ, ਕੋਈ ਢਾਈ ਦੀ, ਕੋਈ ਤਿੰਨ ਦੀ। ਤੇ ਅਸੀਂ ਜਦੋਂ ਆਟਾ ਪੀਸਾ ਹੈ, ਇਹ ਤਿੰਨ ਦੀ ਲਾ ਕੇ ਪੀਸਿਆ ਤੇ ਬਹੁਤ ਵਧੀਆ ਪੀਸਿਆ ਹੈ।
ਤੁਹਾਨੂੰ ਦਿਖਾਵਾਂਗੇ ਵੀ ਅੱਗੇ ਜਾ ਕੇ। ਪਰ ਜੇ ਮੇਰੀ ਸਲਾਹ ਲਵੋ ਤਾਂ ਤੁਸੀਂ ਆਹ ਜਿਹੜੀ ਉੱਪਰ ਕਪਬੋਰਡ ਵਾਲਾ ਲਿਓ, ਕਿਉਂਕਿ ਇਹਦੇ ਨਾਲ ਸਾਰਾ ਢੱਕਿਆ ਰਹਿੰਦਾ ਹੈ, ਕੋਈ ਮਤਲਬ ਚੂਹਾ ਟੱਚ ਨਹੀਂ ਕਰਦਾ। ਜਿਵੇਂ ਚੱਕੀ ਨੂੰ ਜਿਵੇਂ ਇਹ ਲੋਕਡ ਰਹਿੰਦਾ ਵਿੱਚ ਹਨਾ, ਤੇ ਉਵੇਂ ਓਪਨ ਪਿਆ ਰਹੂਗਾ, ਵਿੱਚ ਚੂਹੇ ਚਾਇਆ ਕੁਛ ਵੜਨ ਦਾ ਖਤਰਾ ਰਹਿੰਦਾ। ਸੋ ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਓ ਵੀ ਤੁਸੀਂ ਇੱਕ ਹਜ਼ਾਰ ਨਾਲ ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ ਗਾ। ਕਾਬੋਰਡ ਹਜ਼ਾਰ ਨਾਲੋਂ ਵੱਧ ਰੇਟ 'ਚ ਹੀ ਵਧੀਆ ਹੈ, ਏਡਾ ਮਾੜਾ ਨਹੀਂ ਗਾ, ਉਸ ਹਿਸਾਬ ਨਾਲ ਠੀਕ ਆ। ਤੇ ਤੁਸੀਂ ਮਤਲਬ ਲੈ ਲਿਓ ਜ਼ਰੂਰ, ਇਸ ਚੀਜ਼ ਦਾ ਆਪਾਂ ਨੂੰ ਨੁਕਸਾਨ ਨਹੀਂ ਹੈਗਾ, ਫਾਇਦਾ ਹੀ ਆ। ਤੇ ਇਹਦੀ ਬੈਕ ਸਾਈਡ ਵੀ ਤੁਹਾਨੂੰ ਮੈਂ ਦਿਖਾ ਦਿੰਨੀ ਆ, ਕੁਝ ਇਸ ਤਰ੍ਹਾਂ ਬਣੀ ਹੋਈ ਆ। ਤੇ ਇੱਕ ਮਿੰਨੀ ਫਰਿੱਜ ਦੀ ਤਰ੍ਹਾਂ ਲੱਗਦਾ ਵੇਖਣ ਨੂੰ, ਐਂ ਲੱਗਦਾ ਜਿਵੇਂ ਨਿੱਕੀ ਜਿਹੀ ਫਰਿੱਜ ਪਈ ਹੁੰਦੀ ਹੈ, ਕਿਉਂਕਿ ਫਰੰਟ ਸਾਈਡ ਇਸ ਤਰ੍ਹਾਂ ਹੈ ਨਾ, ਇਸ ਕਰਕੇ ਬਹੁਤ ਹੈਂਡਲ ਵੀ ਬਣਿਆ ਹੋਇਆ, ਹੈਂਡਲ ਵੀ ਕੋਈ ਮਾੜਾ ਨਹੀਂ, ਵੇਖਣ ਨੂੰ ਲੱਗਦਾ ਜਿਵੇਂ ਮੈਂ ਵੀ ਵੇਖਦੀ ਸੀ ਵੀ ਮਜ਼ਬੂਤ ਨਹੀਂਗਾ, ਪਰ ਸਹੀ ਆ, ਆਪਣੀ ਮਾਰ ਝੱਲ ਜੂਗਾ। ਤੇ ਆਟਾ ਪੀਸ ਕੇ ਆਉਂਦਾ ਕਾਹਦੇ ਵਿੱਚ ਆ, ਉਹ ਇੱਥੇ ਇੱਕ ਮਤਲਬ ਛੋਟੀ ਜਿਹੀ ਮੱਟੀ ਜਿਹੀ ਬਣੀ ਹੁੰਦੀ ਆ, ਉਹ ਥੱਲੇ ਲੈ ਗਏ ਨੇ ਹੁਣ ਇਸ ਟਾਈਮ। ਉਹਦੇ ਵਿੱਚ ਉਧਰੋਂ ਤਾਂ ਇੱਥੇ ਫਿੱਟ ਕਰ ਦੇਣਾ ਆਪਾਂ ਇਹਨੂੰ, ਤੇ ਉਧਰੋਂ ਨੀਚੇ ਫਿੱਟ ਕਰ ਦੇਣਾ। ਆ ਬੈਗ ਜਿਹਾ ਬਣਿਆ ਹੁੰਦਾ, ਠੀਕ ਹੈ। ਇਹਨੂੰ ਪ੍ਰੋਪਰ ਫਿੱਟ ਕੀਤਾ ਜਾਂਦਾ, ਬਿਲਕੁਲ ਵੀ ਨਹੀਂ ਉੱਡਦਾ। ਜੇਕਰ ਆ ਇੱਕ ਸਾਡੇ ਤੋਂ ਰਹਿ ਗਈ ਸੀ ਵੱਜਣ ਵਾਲੀ, ਇਸ ਕਰਕੇ ਥੋੜਾ ਬਲਾ ਇੱਧਰ ਉੱਧਰ ਖਿੰਡ ਗਿਆ, ਨਹੀਂ ਤਾਂ ਆਟਾ ਬਿਲਕੁਲ ਵੀ ਬਾਹਰ ਨਹੀਂ ਨਿਕਲਦਾ। ਜਿਹੜਾ ਨਿਕਲਿਆ ਉਹ ਸਾਡੀ ਮਿਸਟੇਕ ਨਾਲ ਨਿਕਲਿਆ, ਠੀਕ ਹੈ। ਇੱਥੋਂ ਇਹ ਘੁੰਮਦੀ ਹੈ ਤੇ ਅਨਾਜ ਜਿਹੜਾ ਨਾਲ ਘੁੰਮ ਕੇ ਤੇ ਆਪਣਾ ਆਟਾ ਬਣਦਾ। ਤੇ ਇੱਥੋਂ ਹੋ ਜਾਂਦੀ ਹੈ ਇਹ ਲੌਕ, ਇਹਦਾ ਲੌਕ ਬਣਿਆ ਹੋਇਆ ਹੈ, ਇਸ ਤਰ੍ਹਾਂ ਕਰਕੇ ਇਹਨੂੰ ਬੰਦ ਕਰ ਦਈਦਾ। ਤੇ ਇਹ ਆ ਆਟੋਮੈਟਿਕ, ਜਦੋਂ ਆ ਬੰਦ ਹੋ ਜਾਂਦੀ ਆ ਤੇ ਇਹ ਚੱਲ ਪੈਂਦੀ ਆ। ਜਦੋਂ ਕਿਤੇ ਮੰਨ ਲਓ ਬਾਈ ਚਾਂਸ ਬੱਚਾ ਵੀ ਇਹਨੂੰ ਖੋਲਦਾ ਹੈ ਨਾ, ਤੇ ਇਹਨੇ ਇਹਨੂੰ ਖੋਲਣਗੇ, ਇਹਨੇ ਬੰਦ ਹੋ ਜਾਣਾ, ਠੀਕ ਹੈ। ਸੋ ਇਹ ਚੀਜ਼ ਮੈਨੂੰ ਵਧੀਆ ਲੱਗੀ, ਬਾਈ ਚਾਂਸ ਕਿਤੇ ਆਪਾਂ ਕੋਈ ਬੱਚਾ ਖੋਲ ਵੀ ਲੈਂਦਾ ਹੈ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਆ ਇਹਦੇ ਨਾਲ ਦਿੱਤੀਆਂ ਗਈਆਂ ਛਾਨਣੀਆਂ ਕਹਿ ਸਕਦੇ ਹੋ ਜੋ ਵੀ। ਤੇ ਇਹਦੇ ਨਾਲ ਹਲਦੀ, ਮਿਰਚ, ਹਰ ਇੱਕ ਚੀਜ਼ ਤੁਸੀਂ ਮੋਟੀ ਬਰੀਕ ਕਿੰਨੀ ਰੱਖਣੀ, ਮੈਦਾ, ਛੋਲੇ, ਜੋ ਮਰਜ਼ੀ ਪੀ ਲਓ, ਤੁਹਾਡੀ ਇੱਛਾ ਹੈ। ਤੇ ਉਹਨਾਂ ਨੇ ਸਾਨੂੰ ਸਮਝਾਇਆ ਜਿੰਨਾ ਬਰੀਕ ਜਾਲੀ ਰੱਖੋਗੇ, ਜਿੰਨੀ ਤੁਹਾਨੂੰ ਬਰੀਕ ਚੀਜ਼ ਚਾਹੀਦੀ ਬਰੀਕ ਰੱਖ ਲਓ, ਜਿੰਨੀ ਮੋਟੀ। ਤੇ ਖਾਸ ਕਰਕੇ ਉਹਨਾਂ ਨੇ ਹਲਦੀ ਵਾਸਤੇ ਦੱਸਿਆ ਦੋ ਜਾਂ ਢਾਈ ਦੀ, ਤੇ ਕਣਕ ਵਾਸਤੇ ਤਿੰਨ ਦੀ ਛਾਨਣੀ ਰੱਖ ਲਓ। ਇਹਨੂੰ ਰੱਖਦੇ ਆਪਾਂ ਸਾਈਡ ਤੇ, ਤੇ ਬਾਕੀ ਤੁਹਾਨੂੰ ਦੱਸਦੇ ਆ। ਇਹਨੂੰ ਉੱਪਰੋਂ ਐ ਚੁੱਕਣਾ ਹੈ। ਤੇ ਆ ਉਹਨਾਂ ਨੇ ਨਾਲ ਸਾਨੂੰ ਆਪਾਂ ਨੂੰ ਬੈਗ ਐਕਸਟਰਾ ਦਿੱਤੇ ਹੋਏ ਆ ਵੀ ਜਿਵੇਂ ਅਲੱਗ-ਅਲੱਗ ਚੀਜ਼ਾਂ ਪੀਸਣ ਵਾਸਤੇ। ਤੇ ਆ ਇਹਦਾ ਬਣਿਆ ਹੁੰਦਾ ਸਿਸਟਮ ਇੱਥੇ, ਇਹ ਵੀ ਆਟੋਮੈਟਿਕ ਆ। ਜਦੋਂ ਇਹਦੇ ਵਿੱਚ ਦਾਣੇ ਆਪਾਂ ਭਰ ਦੇਣਾ ਹੁੰਦਾ ਹੈ, ਜਦੋਂ ਦਾਣੇ ਮੁੱਕ ਜਾਣੇ ਆ, ਉਦੋਂ ਇਹਨੇ ਅਲਾਰਮ ਟੂ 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 ਹੋ ਜਾਣਾ ਸ਼ੁਰੂ ਹੋ ਜਾਂਦਾ। ਤੇ ਨਾਲ ਇੱਕ ਛੋਟਾ ਜਿਹਾ ਬਰੱਸ਼ ਵੀ ਦਿੱਤਾ, ਜਿਵੇਂ ਆਹ ਸਫਾਈ ਹੁਣ ਆਪਾਂ ਕਰਾਂਗੇ। ਤੇ ਇੱਥੇ ਸਾਰੀਆਂ ਇੰਸਟਰਕਸ਼ਨਸ ਜੋ ਵੀ ਸਾਰਾ ਡਿਟੇਲ ਦੇ ਵਿੱਚ ਸਮਝਾਇਆ ਹੋਇਆ, ਉੱਪਰ ਲਿਖਿਆ ਹੋਇਆ। ਮਸ਼ੀਨ ਆਪਣੇ ਆਪਣੇ ਆਪ ਬੰਦ ਹੋਣੇ ਕੇ ਬਾਅਦ ਸਾਰਾ ਕੁਝ ਵੀ ਕੀ ਚੱਕਰ ਆ, ਕੀ ਸਿਸਟਮ ਆ, ਜੇ ਨਾ ਸਮਝ ਆਵੇ ਤਾਂ ਇੱਥੇ ਸਾਰਾ ਕੁਝ ਲਿਖਿਆ ਹੋਇਆ ਹੈ। ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਆਟਾ ਚੱਕੀ ਲਿਆਉਣਾ ਚਾਹੁੰਦੇ ਹੋ, ਤੁਸੀਂ ਵੀ ਪਰੇਸ਼ਾਨ ਹੋ ਚੁੱਕੇ ਹੋ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਆਪਦੇ ਆਟੇ ਦੀ ਕਣਕ ਤੁਹਾਨੂੰ ਨਹੀਂ ਮਿਲ ਰਹੀ। ਸਾਨੂੰ ਵੀ ਬੜੀ ਪਰੇਸ਼ਾਨੀ ਹੁੰਦੀ ਸੀ, ਆਟਾ ਪ੍ਰੋਪਰ ਸੋਹਣਾ ਨਹੀਂ ਸੀ ਗੁੱਝਦਾ, ਲੁੱਕ ਨਹੀਂ ਸੀ ਵਧੀਆ ਆਉਂਦੀ, ਤੇ ਇਸ ਕਰਕੇ ਅਸੀਂ ਇਹ ਲੈ ਕੇ ਆਏ ਆਟਾ ਚੱਕੀ। ਜੇਕਰ ਤੁਸੀਂ ਵੀ ਸੋਚ ਰਹੇ ਹੋ ਪਰਚੇਜ਼ ਕਰਨ ਬਾਰੇ ਤਾਂ ਲਿਆ ਸਕਦੇ ਜੇ। ਇਹ ਸਾਨੂੰ ਵਿਦ ਇਹਦੇ ਕਬਰਡ ਆਪਾਂ ਨੂੰ ਪਈ ਹੈ ਸੋਲਾਂ ਹਜ਼ਾਰ ਦੀ ਮੇਬੀ, ਤੇ ਉਵੇਂ ਪੈਣੀ ਸੀ ਆਪਾਂ ਨੂੰ ਪੰਦਰਾਂ ਹਜ਼ਾਰ ਦੀ, ਠੀਕ ਹੈ। ਤੇ ਦੋ ਦੀ ਮੋਟਰ ਹੈ ਇਹਦੀ, ਤੇ ਵੀਹ ਮਿੰਟਾਂ ਦੇ ਵਿੱਚ ਇਹਨੇ ਇੱਕ ਆ ਜਿਹੜਾ ਭਰਿਆ ਹੋਇਆ ਨਾ, ਪੰਦਰਾਂ ਵੀਹ ਮਿੰਟਾਂ ਦੇ ਵਿੱਚ ਆ ਇੱਕ ਭਰ ਕੇ ਪੀਤਾ ਸੀ। ਤੇ ਅਠਾਰਾਂ ਇੱਕ ਘੰਟੇ ਵਿੱਚ ਸ਼ਾਇਦ ਕਹਿੰਦੇ ਅਠਾਰਾਂ ਕੇ ਜੀ ਮੇਬੀ ਇਦਾਂ ਹੀ ਆ ਸ਼ਾਇਦ, ਸੌਰੀ ਮੇ ਵੈਸੇ ਇਦਾਂ ਹੀ ਆ, ਅਠਾਰਾਂ ਕਿਲੋ ਜਿਹੜੀ ਆ ਪੀਸ ਦਿੰਦੀ ਆ। ਤੁਸੀਂ ਦੋ ਘੰਟਿਆਂ ਵਿੱਚ ਇੱਕ ਮਣ ਪੀਸ ਸਕਦੇ ਜੇ, ਮੈਨੂੰ ਤਾਂ ਲੱਗਦਾ ਹਾਂਜੀ ਇੱਥੇ ਤੱਕ ਹੈ। ਤੇ ਘਰ ਦੀ ਮਤਲਬ ਘਰ ਵਾਸਤੇ ਬਹੁਤ ਬੈਸਟ ਆ। ਜਿਵੇਂ ਕਹਿੰਦੇ ਆ ਨਾ ਕਿ ਆ ਤਾਜ਼ਾ ਆਟਾ, ਮਤਲਬ ਆਪਾਂ ਚਾਲੀ ਚਾਲੀ ਕਿਲੋ ਪਿਹਾ ਕੇ ਲੈਣੇ, ਇੱਥੇ ਆਪਾਂ ਦਸ ਕਿਲੋ ਵੀ ਪੀਹ ਕੇ ਰੱਖ ਸਕਦੇ ਆ। ਕਹਿਣ ਦਾ ਭਾਵ ਕਿ ਆਪਾਂ ਜਿੰਨਾ ਤਾਜ਼ਾ ਆਟਾ ਰੱਖ ਕੇ ਖਾਵਾਂਗੇ ਉਨਾ ਹੀ ਆਪਣੀ ਸਿਹਤ ਲਈ ਵਧੀਆ ਹੈ। ਕਹਿੰਦੇ ਜ਼ਿਆਦਾ ਲੰਮਾ ਆਟਾ ਵੀ ਨਹੀਂ ਰੱਖਣਾ ਚਾਹੀਦਾ। ਸੋ ਇਸ ਤਰੀਕੇ ਨਾਲ ਜੇ ਵੇਖੀਏ ਤਾਂ ਬੈਸਟ ਤਰੀਕਾ। ਤੇ ਹੁਣ ਆ ਜਾਈਏ ਆਪਾਂ ਛੋਟੇ ਮਸਾਲਿਆਂ ਵੱਲ। ਆ ਇਹ ਬਣਿਆ ਹੋਇਆ ਇਹਦਾ ਜੋ ਵੀ ਪੋਟ ਜਿਹਾ, ਇਹ ਛੋਟੇ ਮਸਾਲਿਆਂ ਵਾਸਤੇ, ਜਿਵੇਂ ਹਲਦੀ ਪੀਹ ਲਈ ਹੋਵੇ ਜਾਂ ਕੁਛ ਵੀ, ਉਹ ਤੁਹਾਨੂੰ ਮੈਂ ਦੱਸਦੀ ਹਾਂ ਆਪਾਂ ਕਿਸ ਤਰ੍ਹਾਂ ਲਗਾਉਣਾ। ਉਹ ਲੱਗਣਾ ਇੱਥੇ ਅੱਗੇ। ਇਹਦੀ ਜਿਹੜੀ ਆਹ ਸਾਹਮਣੇ ਵਾਲੀ ਪੱਤਰੀ ਆ, ਇਹਨੂੰ ਕੱਢ ਲੈਣਾ ਆਪਾਂ, ਠੀਕ ਆ ਜੀ। ਤੇ ਇੱਥੇ ਆਪਾਂ ਕਰਾਂਗੇ ਇਹਨੂੰ ਐਡਜਸਟ। ਇਹ ਦੇਖੋ ਆਹ ਬਣਿਆ ਹੋਇਆ ਇਸ ਤਰ੍ਹਾਂ, ਮੈਂ ਚੰਗੀ ਤਰ੍ਹਾਂ ਦਿਖਾ ਸਕਾਂ ਮੈਂ ਤੁਹਾਨੂੰ। ਇਹ ਆਹ ਵਾਲੀ ਪੱਤਰੀ ਨੂੰ ਇੱਥੇ ਆਪਾਂ ਐਡਜਸਟ ਕਰ ਦੇਣਾ। ਮੈਂ ਕੈਮਰਾ ਵੀ ਹੋ ਹੈਂਡਲ ਕਰ ਰਹੀ ਹਾਂ ਨਾਲ ਨਾਲ ਤੇ ਨਾਲ ਨਾਲ ਲਗਾ ਵੀ ਰਹੀ। ਅੱਛਾ ਹਾਂਜੀ ਹਾਂ, ਹੁਣ ਆ ਗਿਆ ਸੀ। ਆਹ ਦੇਖੋ ਜੀ, ਆਹ ਲੱਗ ਗਿਆ।
ਇੱਥੇ ਆਪਾਂ ਜੋ ਵੀ ਆਪਾਂ ਪੀਸਸ ਪਾਉਂਦੇ ਜਾਣਾ ਹੈ, ਇਹਨੇ ਪੀਸ ਕੇ ਤੇ ਇੱਥੇ ਇੱਕ ਬੈਗ ਅਲੱਗ ਲਿਆਂਦਾ ਆਪਾਂ ਹਲਦੀ ਵਾਸਤੇ ਜਾਂ ਮਸਾਲਾ ਕੁਛ ਵੀ ਪੀਸਣਾ ਹੋਵੇ, ਇੱਥੇ ਆ ਜਾਣਾ। ਤੇ ਹੁਣ ਵੇਖੋ, ਹੋ ਗਿਆ ਨਾ ਹਰੇਕ ਪ੍ਰੋਬਲਮ ਦਾ ਹੱਲ ਘਰ ਵਿੱਚ ਹੀ, ਕੋਈ ਝੰਜਟ ਨਹੀਂ। ਆਪਾਂ ਪੀਸੀ ਪਿਸਾਈ ਹਲਦੀ ਲੈ ਕੇ ਆਉਣੇ ਆ ਹਨਾ, ਤੇ ਟੈਨਸ਼ਨ ਹੁੰਦੀ ਆ ਪਤਾ ਨਹੀਂ ਇਹਦੇ ਵਿੱਚ ਮਿਲਾਵਟ ਨਾ ਹੋਵੇ, ਮਿਰਚਾਂ 'ਚ ਮਿਲਾਵਟ ਨਾ ਹੋਵੇ। ਹੁਣ ਮੇਰੇ ਹਸਬੈਂਡ ਮਿਰਚਾਂ ਲੈ ਕੇ ਆਏ ਆ, ਚਲੋ ਸਾਬਤੀਆਂ ਮਿਰਚਾਂ ਤੇ ਮਿਲਾਵਟ ਤਾਂ ਨਹੀਂ ਨਾ ਕਰ ਸਕਦੇ। ਹੁਣ ਉਹ ਸਾਬਤੀਆਂ ਮਿਰਚਾਂ ਆਪਾਂ ਜਿਹੜੀਆਂ ਉਹ ਤੁਹਾਨੂੰ ਪੀਹ ਕੇ ਦਿਖਾਵਾਂਗੇ। ਕੋਸ਼ਿਸ਼ ਤਾਂ ਮੇਰੀ ਸੀ ਇਸੇ ਵੀਡੀਓ 'ਚ ਪੀਹ ਕੇ ਵਿਖਾਵਾਂ, ਪਰ ਨਹੀਂ ਹੋ ਸਕਿਆ ਪੋਸੀਬਲ। ਤੇ ਹੁਣ ਮੈਂ ਤੁਹਾਨੂੰ ਪੀਹ ਕੇ ਦਿਖਾਉਂਗੀ ਫਿਰ ਕਿਸੇ ਦਿਨ। ਤੇ ਕਣਕ ਦੀ ਅੱਜ ਇਹਦੇ 'ਚ ਰਿਵਿਊ ਦੇਤੇ ਆ ਵੀ ਕਣਕ ਕਿਵੇਂ ਪੀਸੀ ਦੀ ਆ, ਬਾਕੀ ਰੇਟ ਦਾ ਵੀ ਤੁਹਾਨੂੰ ਦੱਸਤਾ ਹੈ, ਮੋਟਰ ਵੀ ਕਿੰਨੇ ਦੀ ਆ, ਇਹਨੂੰ ਯੂਜ਼ ਕਿਵੇਂ ਕਰਨਾ ਹੈ। ਤੇ ਨਾਲ ਨਾਲ ਤੁਹਾਨੂੰ ਕੁਝ ਵੀ ਕਰ ਕੰਮ ਕਰਾਂਗੇ ਤੇ ਫਿਰ ਰਿਵਿਊ ਦਿੰਦੇ ਰਵਾਂਗੇ। ਤੇ ਜੇਕਰ ਤੁਹਾਡਾ ਬਜਟ ਅਲੋ ਕਰਦਾ ਹੈ ਤਾਂ ਤੁਸੀਂ ਜ਼ਰੂਰ ਖਰੀਦੋ, ਕਿਉਂਕਿ ਇਹਦੇ ਫਾਇਦੇ ਇਹ ਆ ਵੀ ਇੱਕ ਤਾਂ ਆਪਾਂ ਤਾਜ਼ਾ ਆਟਾ ਖਾਵਾਂਗੇ। ਤਾਜ਼ਾ ਆਟਾ ਖਾਣ ਦੇ ਫਾਇਦੇ ਬਹੁਤ ਹੁੰਦੇ ਆ, ਕਿਉਂਕਿ ਜ਼ਿਆਦਾਤਰ ਕਿਹਾ ਜਾਂਦਾ ਆਪਾਂ ਜਿਵੇਂ ਤੀਹ ਚਾਲੀ ਕਿਲੋ ਆਟਾ ਪਿਹਾ ਕੇ ਰੱਖ ਲੈਨੇ, ਮਹੀਨਾ ਮਹੀਨਾ ਵਰਤਦੇ ਆ। ਵੈਸੇ ਕਹਿੰਦੇ ਆ ਜਿੰਨਾ ਤਾਜ਼ਾ ਆਟਾ, ਦਸ ਦਿਨ ਆਟਾ ਖਾਓ, ਫੇਰ ਨਵਾਂ ਤਾਜ਼ਾ ਪਿਆਓ। ਤੇ ਆਪਾਂ ਇਸ ਤਰ੍ਹਾਂ ਵਾਰ-ਵਾਰ ਚੱਕੀ ਤੇ ਜਾ ਨਹੀਂ ਸਕਦੇ, ਆਪਾਂ ਤਾਂ ਮਹੀਨੇ ਬਾਅਦ ਮਸਾਂ ਜਾਂਦੇ ਆ। ਸੋ ਉਹ ਵੀ ਆਪਣਾ ਕਈ ਵਾਰੀ ਆਪਾਂ ਲੇਟ ਜਾਂਦੇ, ਕਈ ਵਾਰੀ ਆਪਣਾ ਉੱਥੇ ਆਟਾ ਪਿਆ ਰਹਿੰਦਾ, ਕਿੰਨੇ ਝੰਜਟ ਆ। ਚਾਹੇ ਆਟੇ ਦੀ ਪਿਹਾਈ ਇੰਨੀ ਜ਼ਿਆਦਾ ਨਹੀਂ ਹੁੰਦੀ, ਪਰ ਝੰਜਟ ਬਹੁਤ ਹੁੰਦੇ ਆ ਬੰਦਿਆਂ ਦਾ। ਦੋ ਦੋ ਤਿੰਨ ਤਿੰਨ ਦਿਨ ਤਾਂ ਬੀਬੀਆਂ ਰੌਲਾ ਹੀ ਪਾਉਂਦੀਆਂ ਰਹਿੰਦੀਆਂ, ਲੈ ਜਾਓ ਵੀ ਕਣਕ ਲੈ ਜਾਓ ਵੀ ਪਿਹਾ ਲਿਆਓ। ਤੇ ਜੇ ਜਾਂਦੇ ਵੀ ਆ ਤੇ ਉੱਥੇ ਪਿਆ ਰਹਿੰਦਾ ਹੈ ਆਟਾ, ਲਿਆਉਣ ਖਣੋਂ ਪਿਆ ਰਹਿੰਦਾ। ਸੋ ਇਹ ਜਿਹੜੀਆਂ ਪ੍ਰੋਬਲਮ ਆ, ਤੇ ਫਿਰ ਇੱਕ ਆਪਾਂ ਘਰ ਦੀ ਚੱਕੀ ਦਾ ਤਾਜ਼ਾ ਆਟਾ ਖਾਵਾਂਗੇ। ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਪ੍ਰੋਬਲਮ ਆ, ਜਿਵੇਂ ਕਿ ਜ਼ਿਆਦਾਤਰ ਚੱਕੀਆਂ ਤੇ ਕਿਸੇ ਦਾ ਆਟਾ ਚੇਂਜ ਕੀਤਾ ਜਾਂਦਾ ਹੈ, ਉਹ ਪ੍ਰੋਬਲਮ ਆ। ਕਈ ਵਾਰੀ ਸਾਨੂੰ ਖਰਾਬ ਆਟੇ ਦੀ ਕਣਕ ਦੀ ਆਟਾ ਦਿੱਤਾ ਗਿਆ, ਕਾਲੀ, ਬਿਲਕੁਲ ਕਾਲਾ। ਸੋ ਇਹਨਾਂ ਚੀਜ਼ਾਂ ਤੋਂ ਦੁਖੀ ਹੋ ਕੇ ਅਸੀਂ ਇਸ ਵਾਰ ਦੀਵਾਲੀ ਦਾ ਗਿਫਟ ਕਹਿ ਲਓ, ਮੇਰੇ ਹਸਬੰਡ ਕਹਿੰਦੇ ਸੀ ਵੀ ਲਿਆਉਣੀ ਲਿਆਉਣੀ ਆ, ਤੇ ਸੋ ਅਸੀਂ ਲੈ ਕੇ ਆਏ। ਸਾਨੂੰ ਤਾਂ ਬਹੁਤ ਬੈਨੀਫਿਟ ਲੱਗਾ। ਜੇ ਤੁਹਾਨੂੰ ਵੀ ਇਸ ਚੀਜ਼ ਦੀ ਜ਼ਰੂਰਤ ਹੋਵੇ, ਤੁਹਾਨੂੰ ਵੀ ਲੱਗ ਰਿਹਾ ਹੋਵੇ ਕਿ ਬੜਾ ਝੰਜਟ ਆਟਾ ਪਸਾਉਣ ਦਾ, ਤੇ ਤੁਸੀਂ ਵੀ ਲਿਆ ਸਕਦੇ ਹੋ, ਬਹੁਤ ਵਧੀਆ ਚੀਜ਼ ਹੈ। ਬਾਕੀ ਅੱਜ ਦਾ ਵਲੌਗ ਕਿਵੇਂ ਦਾ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਜਾਂਦੇ ਜਾਂਦੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ, ਤੇ ਮਿਲਦੇ ਆ ਨੈਕਸਟ ਵਲੌਗ 'ਚ। ਤਦ ਤੱਕ ਲਈ ਬਾਏ।